ਅਮਰਸਰ ਦੀ ਨਹਿਰੂ ਕਲੋਨੀ ਦੇ ਵਿੱਚ ਦੋ ਤਰਾਂ ਦੀ ਹੋਈ ਝੜਪ ਆਪਸੀ ਰੰਜਸ਼ ਨੂੰ ਲੈ ਕੇ ਇੱਕ ਦੂਜੇ ਉੱਤੇ ਮਾਰੇ ਇੱਟਾਂ ਅਤੇ ਰੋੜੇ ਅੱਜ ਤੋਂ 4-5 ਮਹੀਨੇ ਪਹਿਲਾਂ ਵੀ ਹੋਈ ਸੀ ਦੋਨਾਂ ਤਰਾਂ ਵਿਚਾਲੇ ਲੜਾਈ ਮਾਮਲਾ ਅਮਰਸਰ ਦੇ ਨਹਿਰੂ ਕਲੋਨੀ ਇਲਾਕੇ ਤੋਂ ਸਾਹਮਣੇ ਆਇਆ ਜਿੱਥੇ ਦੋ ਤਰਾਂ ਦੇ ਵਿਚਕਾਰ ਪ੍ਰਾਣੀ ਰੰਜਸ਼ ਨੂੰ ਲੈ ਕੇ ਝੜਪ ਹੋਈ ਆ ਅਤੇ ਦੋਨੇ ਤਰਾਂ ਦੇ ਵੱਲੋਂ ਇੱਕ ਦੂਜੇ ਉੱਤੇ ਕੰੱਚ ਦੀਆਂ ਬੋਤਲਾਂ ਅਤੇ ਇੱਟਾਂ ਰੋੜੇ ਚਲਾਏ ਗਏ ਨੇ ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਦਾ ਦੇਖੀ ਮੌਕੇ ਦੇ ਉੱਤੇ ਹੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪਹੁੰਚ ਕੇ ਉਕਤ ਘਟਨਾ ਵਾਲੇ ਸਥਾਨ ਦੇ ਉੱਤੇ ਸਥਿਤੀ ਨੂੰ ਕਾਬੂ ਪਾਇਆ ਗਿਆ ਅਤੇ ਜਾਂਚ ਕੀਤੀ ਗਈ ਇਹ ਗਲੀ ਜੀ ਇੱਥੇ ਆਪਾਂ ਗਲੀ ਵਿੱਚ ਬੱਚੇ ਬੈਠੇ ਸੀ ਸਾਡੇ ਪਹਿਲਾਂ ਉਹਨਾਂ ਨੇ ਹਮਲਾ ਕੀਤਾ ਵਾ ਤੇ ਇਹ ਗਲੀ ਦੇ ਵਿੱਚ ਸਾਡੀ ਗਲੀ ਬੰਦ ਆ ਉਹ ਚਾਗ ਸੇਕਣ ਦੇ ਮੇਰੀਆਂ ਬੇਟੀਆਂ ਸੀ ਤੇ ਮੇਰਾ ਬੇੜਾ ਵੀ ਬੈਠਾ ਸੀ ਤੇ ਪਹਿਲਾਂ ਇਹਨਾਂ ਨੇ ਕੀਤਾ ਉਹਨਾਂ ਦੇ ਉੱਤੇ ਹਮਲਾ ਇਹਨਾਂ ਨੇ ਚਲਾਈਆਂ ਬੋਤਲਾਂ ਇੱਟਾਂ ਨਾਲੇ ਦਾਤਰ ਲੈ ਗਿਆ ਸੀ ਨਾਲੇ ਗੱਲਾਂ ਗੱਡੀਆਂ ਇਹਨਾਂ ਨੇ ਤੇ ਉਸ ਤੋਂ ਬਾਅਦ ਆਪਾਂ ਪੁਲਿਸ ਨੂੰ ਫੋਨ ਚਲਗੇ ਆ 112 ਨੰਬਰ ਤੇ ਫੋਨ ਕੀਤਾ ਕਾਲ ਕੀਤੀ ਆ ਉਹ ਸਾਡੇ ਘਰ ਕਾਰਵਾਈ ਕਰਨ ਵਾਸਤੇ ਆਏ ਆ ਕਾਰਵਾਈ ਕੀਤੀ ਉਹਨਾਂ ਨੇ ਸਾਡਾ ਜੋ ਵੀ ਆ ਵੀਡੀਓ ਵੀਡੀਓ ਬਣਾਈਆਂ ਤੇ ਅਸੀਂ ਚਲਗੇ ਆ ਸਦਰ ਥਾਣੇ ਸਦਰ ਥਾਣੇ ਥਾਂ ਜਾਣ ਤੋਂ ਬਾਅਦ ਅਸੀਂ ਉੱਥੇ ਰਿਪੋਰਟ ਹਲੀ ਰਿਪੋਰਟ ਹੀ ਲਿਖਾ ਰਹੇ ਆ ਤੇ ਪਿੱਛੋਂ ਫੇਰ ਸਾਨੂੰ ਫੋਨ ਆ ਗਿਆ ਵਾ ਕਿ ਸਾਡੀ ਗਲੀ ਵਿੱਚ ਫੇਰ ਹਮਲਾ ਹੋ ਗਿਆ ਵਾ ਹਮਲਾ ਹੋ ਗਿਆ ਵਾ ਕੋ ਕਿਹੜੇ ਬੰਦੇ ਸੀ ਉਹ ਜੀ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ ਹਾਂਜੀ ਇਹ ਨਾ ਇਹਨਾਂ ਦੀ ਜੀ ਪਹਿਲਾਂ ਚਲੋ ਝਗੜਾ ਇਹਨਾਂ ਦਾ ਹੈਗਾ ਸੀ ਠੀਕ ਹੈ ਤੇ ਝਗੜਾ ਇਹਨਾਂ ਦਾ ਖਤਮ ਵੀ ਹੋ ਗਿਆ ਸੀ ਉਹਨਾਂ ਨੇ ਬੱਚਿਆਂ ਦੇ ਬੱਚੇ ਪੁੱچے ਕਰਾਏ ਜਮਾਨਤਾ ਇਹਨਾਂ ਬੱਚਿਆਂ ਦੀਆਂ ਸਾਰਿਆਂ ਦੀਆਂ ਹੋ ਗਈਆਂ ਸੀ ਠੀਕ ਹੈ ਤੇ ਇਹਨਾਂ ਨੇ ਫੇਰ ਹਮਲੇ ਚਾਲੂ ਕਰਤੇ ਆ ਹੁਣ ਮੰਗ ਕੇ ਪੁਲਿਸ ਮੌਕੇ ਤੇ ਆਈ ਸੀ ਕੋਲ ਤੋਂ ਮੁਕੇ ਤੇ ਆਈ ਆ। ਹੁਣ ਕੀ ਮੰਗ ਕੀ ਕਰਦੇ ਤੁਸੀਂ ਭਾਜੀ? ਮੰਗ ਅਸੀਂ ਇਹ ਕਰਦੇ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਕਿੰਨੇ ਕ ਬੰਦੇ ਆਏ ਜਿਨ੍ਹਾਂ ਨੇ ਗਲੀ 'ਚ ਭੰਤੋੜ ਕੀਤੀ? ਕਿੰਨੇ ਕ ਬੰਦੇ? ਬੰਦੇ ਜੀ ਕਦੋਂ 30-40 ਬੰਦੇ ਆਏ ਸੀ। ਅੱਛਾ ਜੀ। ਹੁਣ ਮੰਗ ਕੀ ਕਰਦੇ ਭਾਜੀ ਤੁਸੀਂ? ਮੰਗ ਅਸੀਂ ਇਨਸਾਫ ਚਾਹੀਦਾ ਸਾਨੂੰ ਜੀ। ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ ਫੜਾਇਆ ਜਾਵੇ। ਮੇਰਾ ਨਾਮ ਭਾਜੀ ਸ੍ਰੇਸ਼ ਕੁਮਾਰ ਆ। ਹਾਂ ਜੀ। ਤੇ ਮੈਂ ਆਪਣੀ ਦੁਕਾਨ ਤੇ ਕੱਪੜੇ ਪ੍ਰੈਸ ਕਰ ਰਿਹਾ ਸੀ। ਤੇ ਅੰਕੁਸ਼ ਮੁੰਡਾ ਜਿਹਨੂੰ ਮੈਂ ਮੁੰਡੇ ਸਾਰੇ ਮੁੰਡਿਆਂ ਵਿੱਚੋਂ ਜਾਣਦਾ 25-30 ਮੁੰਡੇ ਸੀ ਬਾਕੀਆਂ ਦਾ ਤਾਂ ਮੈ ਅੰਕੁਸ਼ ਨੂੰ ਜਾਣਦਾ ਉਹਨੇ ਪਹਿਲਾਂ ਦੁਕਾਨ ਤੇ ਖਲੋ ਕੇ ਦਾਤਰੇ ਬਿਖਾ ਕੇ ਗਾਲ ਕਢੀ ਏ ਮੇਰੇ ਭਤੀਜੇ ਦਾ ਨਾਮ ਲੈ ਕੇ ਪਹਿਨੂੰ ਬਾਹਰ ਕੱਢੋ ਉਸ ਤੋਂ ਬਾਅਦ ਮੇਰਾ ਮੋਟਰਸਾਈਕਲ ਲੱਗਿਆ ਮੋਟਰਸਾਈਕਲ ਭੰਨਣਾ ਸ਼ੁਰੂ ਕਰਤਾ ਤੇ ਇਟਾ ਰੋੜੇ ਚਲਾਉਣੇ ਸ਼ੁਰੂ ਕਰਤਾ ਜੀ ਸ਼ਟਰ ਬੰਦ ਕਰਕੇ ਅੰਦਰ ਵੜ ਗਏ ਉਸ ਤੋਂ ਬਾਅਦ ਪੂਰੀ ਗਲੀ ਚ ਉਹਨਾਂ ਨੇ ਗਾਲਾ ਗੋਲਾ ਕੱਢੀਆਂ ਨੇ ਇਟਾ ਚਲਾਈਆਂ ਨੇ ਪਲਾਟ ਦੇ ਵਿੱਚ 5-7 ਗੱਡੀਆਂ ਲੱਗੀਆਂ ਸਾਰੀਆਂ ਭੰਤੀਆਂ ਨੇ ਕਿਹੜੀ ਜਗ੍ਹਾ ਦਾ ਵਾਕਿਆ ਜੀ ਇਹ ਇਹ ਨਹਿਰੂ ਕਲੋਨੀ ਚ ਸੁੱਖੇ ਦੀਵੇਲੀ ਲੱਗਿਆ ਜੀ ਸਾਡੀ ਕੋ ਪ੍ਰਾਨੇ ਰੰਜਿਸ਼ ਵਗੈਰਾ ਸੀ ਕਿਸੇ ਨਾਲ ਕੋਈ ਨਹੀਂ ਸਾਡੀ ਨਹੀਂ ਆ ਪਰ ਜਿਹੜੇ ਸਾਡੀ ਗਲੀ ਚ ਅੰਮ੍ਰਿਤਪਾਲ ਮੁੰਡਾ ਰਹਿੰਦਾ ਉਹਨਾਂ ਨਾਲ ਉਹਦੀ ਰੰਜਿਸ਼ ਹੀ ਪਹਿਲਾਂ ਸ਼ਾਮਾਂ ਨੂੰ ਉਹ ਆਏ ਨੇ 15 ਵੀ ਮੁੰਡੇ ਉਦੋਂ ਉਹਨਾਂ ਦੀ ਮੰਮੀ ਤੇ ਉਹ ਮੁੰਡਾ ਅੱਗ ਸੇਕ ਰਹੇ ਸੀ ਗਲੀ ਚ ਉਦੋਂ ਵੀ ਉਹ ਬੋਤਲਾ ਬਾਤਲਾ ਚਲਾ ਕੇ ਗਏ ਨੇ ਦਾਤਰ ਦੁੱਤਰ ਲੈ ਕੇ ਆਏ ਸੀ ਪਰ ਉਦੋਂ ਉਹਨਾਂ ਦੀ ਕੋਈ ਪੇਸ਼ ਨਹੀਂ ਚਲੀ ਇਹ ਦੁਬਾਰਾ ਫੇਰ ਹੋਰ ਮੁੰਡੇ ਇਕੱਠੇ ਕਰਕੇ ਤੇ ਹੋਣ ਇਹਨਾਂ ਨੇ ਇਹ ਕੰਮ ਕੀਤਾ ਦੁਸ਼ਮਣ ਇਹਨਾਂ ਤੇ ਅੰਮ੍ਰਿਤਪਾਲ ਦੀ ਕਿਸੇ ਨਾਲ ਲੱਗੀ ਤੇ ਬਾਕੀਆਂ ਤੇ ਗੱਡੀਆਂ ਕਿਉਂ ਭਨੀਆਂ ਕੋਈ ਪਤਾ ਲੱਗਾ ਉਹਨਾਂ ਨੂੰ ਇਹ ਜੀ ਹੁਣ ਉਹ ਦੱਸ ਸਕਦੇ ਜਿਨ੍ਹਾਂ ਨੇ ਗੱਡੀਆਂ ਭਨੀਆਂ ਅਸੀਂ ਤਾਂ ਡਰਦੇ ਮਾਰੇ ਅੰਦਰ ਵੜ ਗਏ ਜੀ ਉਹ ਬੰਦੇ ਕਿੱਥੇ ਰਹਿੰਦੇ ਉਹ ਬੰਦੇ ਰਹਿੰਦੇ ਆ ਜੀ ਆਪਣਾ ਸੰਧੂ ਇਕੁੰਡਿਆਂ ਵਾਲੇ ਕੋਲ ਲੱਗੇ ਜੀ ਹਾਂਜੀ ਜੀ ਮੇਰਾ ਨਾਮ ਜੀ ਰੇਖਾ ਆ ਹਾਂਜੀ ਮੈਂ ਜਦ ਪਹਿਲਾਂ ਵੀ ਇੱਥੇ ਲੜ ਕੇ ਗਏ ਆ ਮਾਰ ਕੇ ਗਏ ਬੋਤਲਾ ਬਾਤਲਾ ਤੇ ਅਸੀਂ ਅੰਦਰ ਬੈਠੇ ਹੀ ਚਾਨ੍ਹ ਕੀ ਆਏ ਆ ਨਾਲ ਰੋਲਾ ਪਾਇਆ ਵਾ ਆਨੇ ਮ ਤੇ ਲੇਡੀਸ ਹੀ ਉਹ ਵੀ ਛਡਾਨ ਲਗੀ ਉਹਦੇ ਵੀ ਮੱਥੇ ਦੇਣਾ ਨੇ ਈਟ ਮਾਰੀ ਤੇ ਉਹ ਲੇਡੀ ਸਾਡੀ ਵੀ ਹੋਸ਼ ਹੋਈ ਐ ਇਸ ਟਾਈਮ ਉਹ ਹਸਪੀਟਲ ਨੂੰ ਆਕਸੀਜਨ ਲੱਗੀ ਐ ਤੇ ਮੁੰਡੇ ਦਾ ਤਾਂ ਜੇ ਕੁਝ ਪਤਾ ਨਹੀਂ ਕਿ ਉਹਨੂੰ ਕਿੰਨਿਆਂ ਕ ਸੱਟਾਂ ਲੱਗੀਆਂ ਕਿ ਬਚਦਾ ਵੀ ਐ ਕਿ ਨਹੀਂ ਬਚਦਾ ਬਹੁਤ ਬੁਰਾ ਹਾਲ ਕੀਤਾ ਜੀ ਜਿੰ ਪਤਾ ਨਹੀਂ ਕਿੰਨੇ ਕ ਮੁੰਡੇ ਹੀ ਦੱਸ ਨਹੀਂ ਸਕਦੇ ਕਿਉਂਕਿ ਮੈਨੂੰ ਤੇ ਉਹਨਾਂ ਦੇ ਨਾਵਾਂ ਦਾ ਨਹੀਂ ਪਤਾ ਅੱਗੇ ਜਿਹੜੇ ਮੁੰਡੇ ਇਹਨਾਂ ਨੂੰ ਪਤਾ ਉਹਨਾਂ ਦੇ ਨਾਵਾਂ ਦਾ ਉਹ ਦੱਤਰ ਮਾਰੀ ਜਾ ਰਹੇ ਉਹਨੂੰ ਇੱਕ ਜਿਹਨੂੰ ਇੰਨਾ ਛਡਾਨ ਰਹੇ ਉਹ ਛੱਡਦਾ ਨਹੀਂ ਸੀ ਪਿਆ ਮੁੰਡਾ ਇਹ ਕਿਹੜੀ ਜਗ੍ਹਾ ਦਾ ਵਾਕਿਆ ਜੀ ਇਹ ਨਹਿਰੂ ਕੋਲ ਨਹੀਂ ਰਾਜੀ ਸੁੱਕੇ ਦੀਵੇਲੀ ਲੱਗੇ ਜੀ ਜਿਹੜੇ ਮੁੰਡੇ ਸੀ ਉਹ ਜੇ ਦੂਸਰੇ ਉਹ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਉਹ ਇੱਧਰ ਹੀ ਬਾਠਾਂ ਵਾਲੀ ਗਲੀ ਵਿਧਿਆਵਾਲ ਦੇ ਹੈਗੇ ਜੇ ਕੁੰਡਿਆਂ ਵਾਲੇ ਕੋਲ ਦੇ ਜੀ ਮਾਂ ਕੀ ਕਰਦੇ ਹੋ ਜੀ ਤੁਸੀਂ ਮੰਗਾ ਹੀ ਕਰਦੇ ਆ ਕਿ ਸਾਡੇ ਬੱਚੇ ਨੂੰ ਇਨਸਾਫ ਚਾਹੀਦਾ ਬੱਚਿਆਂ ਨੂੰ ਹਾਂ ਜੀ ਮੇਰਾ ਨਾਮ ਸਰਬਜੀਤ ਕੌਰ ਆ ਪੰਜਵੇਂ ਬੈਠੀ ਸੀ ਅੱਗ ਸੇਕਣ ਦੀ ਬੱਚੇ ਲੈ ਕੇ ਮੇਰੀ ਪੋਤਰੀ ਨੀਗੀ ਜੀ 1.5 ਸਾਲ ਦੀ ਹਾਂ ਜੀ ਮੁੰਡੇ ਆਏ ਮੋਟਰਾਂ ਸਾਈਕਲਾਂ ਤੇ ਇੱਕਦਮ ਮਾਨ ਕੇ ਉਹਨਾਂ ਨੇ ਕਚਰੀਆਂ ਬੋਤਲਾਂ ਧੜਕ ਤੜਕ ਚਲਾਤੇ ਐ ਡੇ ਡੇ ਵੱਡੇ ਉਹਨਾਂ ਕੋਲ ਦਾਤਰ ਹਥਿਆਰ ਕ੍ਰਪਾਨਾਂ ਲੈ ਕੇ ਆ ਕੇ ਕਹਿੰਦੇ ਕਿ ਅਮਰਿਤਪਾਲ ਨੂੰ ਅਸੀਂ ਮਾਰ ਦੇਣਾ ਤੇ ਨਾਲ ਦੇ 10 ਜਾਰਾਂ ਦੋਸਤਾਂ ਨੂੰ ਵੀ ਅਸੀਂ ਮਾਰ ਦੇਣਾ ਅਸੀਂ ਕਿਸੇ ਨੂੰ ਨਹੀਂ ਛੱਡਣਾ ਅਮਰਿਤਪਾਲ ਕੌਣ ਹੈਗਾ ਜੀ ਮੇਰਾ ਬੇਟਾ ਹੈ ਜੀ ਉਹ ਮੇਰੇ ਤੁਹਾਡੇ ਕੋਈ ਪੁਰਾਣੀ ਰੰਜਿਸ਼ ਕਰ ਰ ਤੋ ਸਾਰੇ ਸਾਡੇ ਬੱਚਿਆਂ ਦਾ ਹੋ ਗਿਆ ਆ ਜਮਾਨਤਾ ਕਰਾ ਦਿੱਤੀਆਂ ਸੀ ਆਪਣੀ ਕਿਹੜੇ ਬੰਦੇ ਜਿੰਨਾ ਦਾ ਇਹ ਹਮਲਾ ਕੀਤਾ ਕੁਝ ਪਤਾ ਨਾ ਹਾਂਜੀ ਇਹ ਇੱਕ ਦਿਨਾਂ ਪਤਾ ਅੰਕੁਸ਼ ਹੈਗਾ ਆ ਅੰਕੁਸ਼ ਦਾ ਪਿਓ ਰਾਜਕੁਮਾਰ ਇਹ ਕਿ ਸਿਮਰਨ ਹੈ ਅਮੀਰ ਸ਼ਾਹ ਲੱਗੇ ਰਹਿੰਦਾ ਜਿੱਥੇ ਹਾਂਜੀ ਰਣਜੀਤ ਕਿਹੜੀ ਗੱਲ ਰਨ ਸੀ ਸਰ ਮੈਨੂੰ ਨਹੀਂ ਇਸ ਗੱਲ ਦਾ ਪਤਾ ਕਿਹੜੀ ਗੱਲ ਹੈ ਇਹਦੇ ਸਰ ਮੈਨੂੰ ਨਹੀਂ ਤੁਹਾਡੇ ਕੀ ਕੀ ਨੁਕਸਾਨ ਕੀਤਾ ਇਹਨਾਂ ਸਰ ਮੇਰੇ ਅੰਦਰ ਪੰਜ ਤੱਕ ਕੱਚ ਦੀਆਂ ਬੋਤਲਾਂ ਤੱਕ ਮਾਰ ਕੇ ਆਈਏ ਕਿੰਨੇ ਵੇ ਦਾ ਵਾਕਿਆ ਜੀ ਇਹ ਹਾਂਜੀ ਇਹ ਕਿੰਨੇ ਵੇ ਦਾ ਟਾਈਮ ਹੋ ਰਿਹਾ ਸੀ ਜਿਸ ਵੇ ਇਹ 5:30 ਵਜੇ ਦੀ ਗੱਲ ਪਾਜੀ ਹੁਣ ਕੀ ਮੰਗ ਕੀ ਕਰਦੇ ਹੋ ਜੀ ਸਰ ਮੈਂ ਤਾਂ ਇਨਸਾਫ ਚਾਹੁੰਦੀ ਹਾਂ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਦੇਖੋ ਹੁਣ ਕਿੰਨੇ ਬੱਚਿਆਂ ਦੇ ਸੱਟ ਲਾਤੀ ਹੈ ਦੋ ਤਿੰਨ ਬੰਦੇ ਹੱਡੇ ਹਸਪੀਟਲ ਪਹੁੰਚ ਗਏ ਜੋ ਕਾਫੀ ਗੱਡੀਆਂ ਵੀ ਪੰ ਮੌਕੇ ਤੇ ਪੁਲਿਸ ਆਈ ਸੀ ਹਾਂਜੀ ਹੁਣੇ ਆਈ ਹੈ ਪੁਲਿਸ ਹੁਣ ਕੀ ਵਾਸ਼ ਵਾਸ਼ ਦਵਾਇਆ ਤੁਹਾਨੂੰ ਨਾਲ ਹੁਣ ਸਰ ਅਹੀਂ ਤੇ ਹੀ ਜਾਣੀ ਹੈ ਕਿ ਪੁਲਿਸ ਵਾਲੇ ਕਾਰਵਾਈ ਕਰਨ ਤੇ ਉਹਨਾਂ ਨੂੰ ਉਹਨਾਂ ਦੀ ਸਜ਼ਾ ਦਿੱਤੀ ਜਾਵੇ ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ ਕੋਈ ਸਰ ਹੱਡੀ ਗਲੀ ਦੇ ਵਿੱਚ ਸੀਸੀਟੀਵੀ ਨਹੀਂ ਇੱਥੇ ਤੇ ਨਹੀਂ ਲੱਗੇ ਹੈਗੇ ਵੀ ਅੱਗੇ ਪਿੱਛੇ ਲੱਗੇ ਹੈਗੇ ਹਾਂ ਦੇਖ ਰਹੇ ਆ ਆਪਣਾ ਜੀ ਨੇ ਦੋਸ਼ੀ ਹੈ ਉਹਨੂੰ ਨੇ ਕੀ ਗੱਲ ਹੋਈ ਪ੍ਰੋਪਰ ਤੋਂ ਇਹਨਾਂ ਦਾ ਕੋਈ ਪਿਛਲਾ ਚੱਲ ਰਿਹਾ ਜੀ ਆਪਣਾ ਕੋਈ ਤਾਂ ਕਿਹੜੀ ਜਗ੍ਹਾ ਦਾ ਵਾਕਿਆ ਸਰ ਹਾਂਜੀ ਇਹ ਕਿਹੜੀ ਜਗ੍ਹਾ ਦਾ ਵਾਕਿਆ ਜੀ ਇਹ ਆਪਣਾ ਨਹਿਰੂ ਕਲੋਨੀ ਜੀ ਅੱਛਾ ਜੀ ਹਾਂਜੀ ਇਹ ਗੱਡੀਆਂ ਇਹ ਆਪਸ ਵਿੱਚ ਲੜੇ ਝਗੜੇ ਤੇ ਇਟਰ ਰੋੜੇ ਚੱਲੇ ਉਹਦੇ ਦਰਮਿਆਨ ਗੱਡੀਆਂ ਦੀ ਦੋ ਤਿੰਨਾਂ ਦੇ ਸ਼ੀਸ਼ੇ ਟੁੱਟੇ ਆ ਉਹ ਦੇਖ ਰਹੇ ਆ ਨੀ 10 ਉਹ ਦੇਖ ਰਹੇ ਆਂ ਹਾਂ ਛੇ ਕਰਵਾਈ ਕਰਾਂਗੇ ਬੰਦੀ ਜੀ ਸਰ ਬੰਦੇ ਪਤਾ ਲੱਗੇ ਕਿਹੜੇ ਕਿਹੜੇ ਬੰਦੇ ਵੈਰੀਫਾਈ ਕਰ ਰਹੇ ਆ ਜੀ ਵੈਰੀਫਾਈ ਕਰਕੇ ਫਿਰ ਜੋ ਵੀ ਜਿਹੜਾ ਵੀ ਕੋਈ ਹੋਏਗਾ ਉਹਦੇ ਕਾਰਵਾਈ ਕਰਾਂਗੇ